ਉਹਨਾਂ ਵੱਲੋਂ ਵੀ ਬੇਅੰਤ ਅਸ਼ੀਰਵਾਦ ਆਈ ਹੈ। ਗੁਰੂ ਪਾਤਸ਼ਾਹ ਜੀ ਰਹਿਮਤ ਕਰਿਓ। ਖਡੂਰ ਨਗਰ ਦੇ ਵਿੱਚ ਇਹ ਭਾਈ ਫੇਰੂਮਲ ਜੀ ਨੇ ਦੁਕਾਨ ਦਾ ਧੰਦਾ ਕੀਤਾ। ਆਪਣੇ ਪਿਤਾ ਦੇ ਨਾਲ ਭਾਈ ਲਹਿਣਾ ਜੀ ਰਾਤ ਦਿਨ ਹੱਥ ਵਟਾਉਂਦੇ ਆ। ਕਾਰੋਬਾਰ ਬਹੁਤ ਉਚਾਈਆਂ ਵੱਲ ਚਲਾ ਗਿਆ। ਫੇਰੂਮਲ ਜੀ ਨੇ ਜਦੋਂ ਸੰਗ ਲੈ ਕੇ ਜਾਣਾ, ਇਸੇ ਤਰ੍ਹਾਂ ਹੀ ਗੁਰੂ ਪਿਆਰਿਓ ਬਾਬਾ ਲਹਿਣਾ ਜੀ ਵੀ ਸੰਗ ਲੈ ਕੇ ਜਾਂਦਾ। ਸਮਾਂ ਆਪਣੀ ਚਾਲ ਤੇ ਚੱਲਦਾ ਗਿਆ। ਉਹ ਸਮਾਂ ਬਣਿਆ ਜਦੋਂ ਭਾਈ ਲਹਿਣੇ ਨੇ ਅੰਗਦ ਦੇਵ ਬਣਨਾ ਸੀ। ਅੰਗਦ ਦੇਵ ਬਣਨਾ ਕਿਸ ਤਰ੍ਹਾਂ ਸੀ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਇਹ ਸੰਗ ਲੈ ਕੇ ਜਾਂਦੇ ਆ। ਰਾਵੀ ਦੇ ਕੰਢੇ ਦੇ ਜਦੋਂ ਸੰਗਤ ਸਾਰੀ ਬੈਠੀ ਆ, ਰਾਤ ਦਾ ਸਮਾਂ ਹੋਇਆ, ਜਾਗਾ ਕਰਨ ਲੱਗੇ ਆ, ਉੱਥੋਂ ਕਰਕੇ ਆਪਣੀ ਸਮਾਪਤੀ ਸਵੇਰੇ ਚੱਲਣਾ ਸੀ। ਤੇ ਇੱਕ ਟੋਭੇ ਦੇ ਵਿੱਚ ਭਾਈ ਜੋਧ ਜੀ ਜੋ ਰੋਜ਼ ਇਸ਼ਨਾਨ ਕਰਿਆ ਕਰਦੇ ਸਨ, ਉਹ ਭਾਈ ਜੋਧ ਕੌਣ ਸੀ? ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ, ਜਿਸ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ। ਆਸਾ ਦੀ ਵਾਰ ਦੇ ਵਿੱਚੋਂ ਉਹ ਸ਼ਬਦ ਇਹ ਭਾਈ ਲਹਿਣਾ ਦੇ ਕੰਨ ਵਿੱਚ ਪਏ ਹੈ। ਉਸੇ ਇੱਕ ਪਾਸੇ ਤੇ ਭਾਈ ਜੋਧ ਜੀ ਇਸ਼ਨਾਨ ਕਰ ਰਹੇ ਹੈ, ਦੂਜੇ ਪਾਸੇ ਭਾਈ ਲਹਿਣਾ ਜੀ ਇਸ਼ਨਾਨ ਕਰ ਰਹੇ ਹੈ। ਇਸ਼ਨਾਨ ਕਰਦੇ ਕਰਦਿਆਂ ਜਦੋਂ ਗੁਰਬਾਣੀ ਕੰਨਾਂ ਵਿੱਚ ਪਈ ਹੈ, ਅੱਖਾਂ ਖੁੱਲ ਗਈਆਂ, ਕੰਨਾਂ ਦੇ ਦੁਆਰ ਖੁੱਲ ਗਿਆ ਤੇ ਇਹ ਜਾ ਕੇ ਭਾਈ ਜੋਧ ਨੂੰ ਪੁੱਛਦਾ।